ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਵੀਰ ਜੱਗੀ ਡੇਅਰੀ ਫਾਰਮ ਬਰਨਾਲਾ ਇੱਥੋਂ ਕਵਰ ਕਰਦੇ ਪਏ ਆ। 9815569107 ਵੀਰ ਦਾ ਨੰਬਰ ਆ, ਜੱਗੀ ਡੇਅਰੀ ਫਾਰਮ ਬਰਨਾਲਾ। ਵਪਾਰ ਦਾ ਕੰਮ ਆ। ਇੱਕ ਆਪਾਂ ਦਿਖਾਵਾਂਗੇ ਤੁਹਾਨੂੰ ਅੱਜ ਤੋਕੜ ਗੱਭਣ ਝੋਟੀ ਐਂਡ ਤੇ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਤਾਜੀ ਸੂਈ ਵੀ ਝੋਟੀ। ਤੇ ਪਹਿਲਾਂ ਸਟਾਰਟਿੰਗ ਕਰਦੇ ਆਪਾਂ ਗਾਵਾਂ ਤੋਂ। ਆਓ ਅੱਗੇ ਕਰੀਏ ਵੀਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਵੀਰ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਜੀ। ਬਰਨਾਲਾ ਸ਼ਹਿਰ ਆਪਣਾ ਖਾਸ।
ਠੀਕ ਹੈ।
ਕਈ ਵੀ ਸਮਝ ਜਾਂਦੇ ਵੀ ਬਾਈ ਕਿੱਥੇ ਪੈਂਦਾ ਇਹ।
ਠੀਕ ਹੈ।
ਆਪਣਾ ਬਰਨਾਲਾ ਸ਼ਹਿਰ ਆ ਖਾਸ ਵੀਰੇ, ਸ਼ਹਿਰ ਤੋਂ ਅੱਧਾ ਕਿਲੋਮੀਟਰ ਬਾਹਰ ਸੇਖੇ ਬੰਨੀ ਨੂੰ ਜਾ ਕੇ ਆਪਣਾ ਫਾਰਮ ਹੈਗਾ।
Mobile number?
9815569107 ਜੀ।
ਕਿੰਨੇ ਨਗ ਹਾਜ਼ਰ ਖੜੇ ਅੱਜ?
ਹਾਜ਼ਰ ਆਪਣੇ ਕੋਲੇ ਤਿੰਨ ਝੋਟੀਆਂ ਨੇ ਜੀ, 15 ਵਹਿੜਾਂ ਨੇ।
ਠੀਕ ਹੈ, ਜਦੋਂ ਮਰਜ਼ੀ ਵੀਰ ਆਵੇ ਗਾਵਾਂ ਹੁੰਦੀਆਂ ਹੀ ਆ।
ਹਾਂਜੀ ਹਾਂ, 10 ਤੋਂ 12 ਗਾਵਾਂ ਹੁੰਦੀਆਂ ਹਰ ਵਕਤ ਬਾਈ ਜੀ, ਪੰਜ ਚਾਰ ਮੱਝਾਂ ਹੁੰਦੀਆਂ ਨੇ।
ਠੀਕ ਹੈ, ਤੇ ਰੇਟ ਸਾਰੇ ਤਰ੍ਹਾਂ ਦੇ ਹੁੰਦੇ ਆ?
ਹਾਂਜੀ ਹਾਂ ਬਾਈ, ਆਪਣੇ ਕੋਲੇ ਐ ਮੰਨੋ ਤਕਰੀਬਨ 50,000 ਤੋਂ ਸਟਾਰਟਿੰਗ ਹੁੰਦੀ ਹੈ ਵੀਰੇ, ਜ਼ਿਆਦਾ ਘੱਟ ਵਾਲੀ ਨਹੀਂ ਆਪਣੇ ਕੋਲੇ ਹੁੰਦੀਆਂ।
ਇੱਕ ਤਾਂ ਜਿਵੇਂ ਕਹਿੰਦੇ ਅੱਛਾ ਗ੍ਰਾਹਕ ਆਊਗਾ ਲੱਖ ਵਾਲੀ ਹੁੰਦੀ ਆ, ਪਰ ਆਪਣੇ ਕੋਲੇ 50,000 ਦੀ ਬੈੜ ਜਿਵੇਂ ਨਾਰਮਲ ਦੁੱਧ ਪੀਣ ਵਾਲੀ ਉਹ ਤੋਂ ਚੱਲ ਪੈਂਦਾ ਸਟਾਰਟ।
ਵੀਰੇ ਹਾਂ, ਉਹ ਤੋਂ ਚੱਲ ਪੈਂਦਾ। ਕੀ ਗੱਲ ਹੈ ਨਾ ਵੀਰੇ, ਜਿਹੜਾ ਹੁਣ 30 35 ਜਾਂ 40 ਮੌਸਮ ਆ ਖਰਾਬ ਆ, ਉਹਨਾਂ ਤਾਂ ਦੁੱਧ ਕੱਢਦੀਆਂ ਨੇ, ਗਰੀਬ ਬੰਦਾ ਮਸਾਂ ਪੈਸੇ ਲੈ ਕੇ ਆਉਂਦਾ, ਉਹ ਜਾ ਕੇ ਖੇਹ ਖਰਾਬ ਹੋ ਜਾਂਦੀ ਹੈ, ਵਪਾਰੀ ਦਾ ਨਾਮ ਬਦਨਾਮ, ਨਾਲੇ ਅਗਲੇ ਦੇ ਪੈਸੇ ਖਰਾਬ ਹੁੰਦੇ ਆ।
ਜਾਇਜ਼ ਗੱਲ। ਉਹ ਗੱਲ ਆ।
ਉਹਦੇ ਨਾਲੋਂ ਜਿਹੜੇ ਵੀਰ 30 35 40 ਦੀ ਲੈਣਾ ਚਾਹੁੰਦੇ ਆ ਨਾ, ਉਹ 50 55 ਲਾਓ, 60, ਜਦੋਂ ਸਾਲ ਚ ਦੁੱਧ ਪਾਉਂਗੇ ਤੁਹਾਨੂੰ ਫੇਰ ਐਵਰੇਜ ਦਾ ਪਤਾ ਲੱਗੂ।
ਜਾਇਜ਼ ਜਾਇਜ਼ ਗੱਲ ਆ। ਜੇ ਆਪਾਂ ਗਰਮੀਆਂ 'ਚ ਕੋਟ ਪਾਵਾਂਗੇ ਤਾਂ ਬਿਮਾਰ ਹੋਵਾਂਗੇ, ਮੁੜ ਕੇ ਹੀ ਹੋਊਗਾ।
ਹਾਂਜੀ ਹਾਂਜੀ, ਉਹ ਡੰਗਰ ਮਾੜਾ ਲਵਾਂਗੇ, ਬਸ ਉਹੀ ਆ ਗੱਲ ਆ ਬਾਈ, ਉਹ ਢਿੱਲਾ ਹੋਣਾ ਹੀ ਹੋਣਾ ਹਨਾ।
ਜਾਇਜ਼ ਗੱਲ ਆ। ਪਹਿਲਾ ਨੰਬਰ ਕ੍ਰਾਸ ਬੈੜ ਆ,
ਹਾਂਜੀ ਬਾਈ ਜੀ, ਐ ਮੰਨੋ ਵੀ ਸਾਹੀਵਾਲ ਕਹਿ ਲਓ ਚਾਹੇ ਗਦਰੀ ਰਾਠੀ ਆ ਵੈਸੇ ਇਹ।
ਗਿਰ ਗੁਰ ਸਾਰਾ ਕੁਝ ਹੀ ਆ ਗਿਆ।
ਹਾਂ, ਇਹਦੇ ਵਿੱਚ ਗਰਲੈਂਡੋ ਗਿਰ ਜੋ ਵੀ ਹਰ ਇੱਕ ਕਿਸਮ ਹੀ ਹੈ ਇਹਦੇ ਵਿੱਚ, ਐ ਮੰਨੋ।
ਪਿੱਛੇ ਵੱਛੀ ਆ,
ਵੱਛੀ ਹੈ ਜੀ ਪਿੱਛੇ, ਸਵੇਰੇ ਸੂਈ ਆ 6 ਵਜੇ।
ਜੇਰ
ਜੇਰ ਦੀ ਓਕੇ ਬਾਹਰ ਬੰਨੀ ਹੋਈ ਤੇ ਆਪਾਂ ਤੁਹਾਡੇ ਖੜਿਆਂ ਤੋਂ ਜੇਰ ਪਈ ਹੈ, ਜੇਰ ਦੀ ਪ੍ਰੋਪਰ ਆ, ਜੇਰ ਦੀ ਆਪਣੀ ਫੁੱਲ ਗਾਰੰਟੀ ਹੈ।
ਬਿਲਕੁਲ ਓਕੇ। ਸੋ ਇੱਕ ਨਿਸ਼ਾਨੀ ਹੋਰ ਦੱਸਦਾ, ਜਿਹੜਾ ਆ ਜਾਲਾ ਲੱਗਿਆ ਹੁੰਦਾ ਜੇਰ ਪੈਣ ਤੋਂ ਬਾਅਦ ਆਉਂਦਾ।
ਹਾਂ, ਵੱਛੀ ਦਿੱਤੀ ਹੈ ਜੀ ਇਹਨੇ, ਸੂਆ ਦੂਜਾ ਬਾਈ ਜੀ।
ਸੂਆ ਠੀਕ ਹੈ,
14 ਕਿਲੋ ਦੁੱਧ ਮਾਲਕ ਨੇ ਦੱਸਿਆ ਵੀ ਪਹਿਲਾਂ ਨੇ ਦਿੱਤਾ।
ਠੀਕ ਹੈ,
ਹੁਣ ਆਪਾਂ ਹਜੇ ਬੱਚਾ ਚੰਗਾਇਆ ਗਾ ਇਹਦਾ, ਮੰਨੋ ਵੀ ਆਪਾਂ ਕਿਲੋ ਵੀ ਨਹੀਂ ਚੋਇਆ।
ਬਤਾ ਤੂੰ ਮਾਰ ਕੇ ਦੇਖ ਲਈ।
ਹਾਂ, ਉਹ ਥਣ ਸਹੀ ਦੇਖੇ ਨੇ, ਐਵੇਂ ਕਹਿ ਦਈਏ ਵੀ ਹਾਂ ਜੀ ਅਸੀਂ ਇਹਦਾ 8 ਕਿਲੋ ਖਾਲੀ ਕਰਤੀ, 10 ਕਿਲੋ, ਨਾ ਕੋਈ ਫਾਇਦਾ ਨਹੀਂ।
ਠੀਕ ਹੈ,
ਬੱਚੇ ਨੇ ਪਾਈਆ ਪੀਤਾ, ਪਤਾ ਨਹੀਂ ਅੱਧਾ ਕਿਲੋ ਪੀਤਾ।
ਅੰਦਾਜ਼ਾ ਕਿੰਨੇ ਦੁੱਧ ਚੱਲ ਜੂਗੀ?
15 ਕਿਲੋ ਦੁੱਧ ਦੇ ਦੂਗੀ ਬਾਈ ਰਾਮਦਾਰੀ ਦਾ, ਐਵੇਂ ਕਹੇ ਨੂੰ 20 ਕਹਾ ਲਓ, 18 ਕਹਾ ਲਓ।
14 ਕਿਲੋ ਦੁੱਧ ਦੇ ਦੂਗੀ ਤੇ ਫੈਟ ਦਊਗੀ।
ਹਾਂ, ਮੱਝਾਂ ਵਾਲੀ ਫੈਟ ਹੋਊਗੀ ਵੀਰੇ।
ਤੋਰਿਓ ਬਾਈ ਜੀ ਬਾਹਰ ਨੂੰ। ਤੇ ਵੇਚਣੀ ਕਿੰਨੇ, ਰੇਟ ਉਹੀ ਕਰਨੇ ਆ।
ਵੀਰੇ ਇੱਕ ਗੱਲ ਆਪਣੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਵੀਰਾਂ ਨੂੰ, ਤੇ ਜਿਹੜੇ ਰੇਟ ਹੋਣਗੇ ਆਪਣੇ ਆ ਤੁਰ ਪੁੱਤ ਵੱਛੀ, ਸਿੱਧੀ ਤੋਰੀ ਮਾੜੀ ਪਰ।
ਠੀਕ ਹੈ, ਠੀਕ ਹੈ, ਬਸ ਜਮਾ ਜੈਨੂਅਨ ਹੀ ਹੋਣਗੇ।
ਹਾਂ, ਬਸ ਭਾਈ ਬਣ ਕੇ ਨਾ 1500 ਦੀ ਛੋੜ ਵਾਲੇ ਮੁੱਲ ਹੋਣਗੇ।
ਠੀਕ ਹੈ।
ਵੀਰ ਬਣ ਕੇ 5-4 ਹਜ਼ਾਰ ਜਾਂ 2000 ਘੱਟ ਵਾਲਾ ਨਾ ਖੇਚਲਾ ਕਰੇ, ਕਿਉਂਕਿ ਆਪਾਂ ਮੁੱਲ ਹੀ ਉਹ ਮੰਗਣੇ ਨੇ ਜਿਹੜੇ ਬਸ ਆਪਾਂ ਜੇਬ 'ਚ ਪਾਉਣੇ।
ਠੀਕ ਹੈ।
ਅਰੇ ਪੁੱਤ ਹੌਲੇ।
ਠੀਕ ਹੈ। ਇਹਦਾ ਭਾਅ ਕਰਨਾ ਆਪਾਂ ਕਿੰਨਾ ਵੇਚਣਾ?
ਬਾਈ ਜੀ, ਇਹਦਾ ਮੁੱਲ ਹੈਗਾ 57,000 ਰੁਪਈਆ, ਉਹ ਜੋ ਮਾਨਤਾਨ ਕਰ ਦਿਆਂਗੇ।
ਠੀਕ ਹੈ। 55 ਹੀ ਦੇ ਦਾਂਗੇ।
ਹਾਂ, ਇਹ ਆਪਾਂ ਮੰਗਣ ਨੂੰ 62 ਮੰਗ ਲਈਏ, 65 ਮੰਗ ਲਈਏ, 60 ਮੰਗ ਲਈਏ, ਕੋਈ ਫਾਇਦਾ ਨਹੀਂ।
ਠੀਕ ਹੈ।
ਆਪਾਂ ਜਿੰਨੇ ਦੀ ਵਹਿੜ ਦੇਣੀ ਆ ਓਨੇ ਪੈਸੇ ਮੰਗੇ ਨੇ।
ਠੀਕ ਹੈ। ਠੀਕ ਹੈ।
ਚੋਣ ਦੀ ਠੰਡੀ ਆ, ਨੇਣ ਨੂਣ ਦੀ ਸਾਫ ਆ ਜਮਾ।
ਅੱਗੇ 2 ਨੰਬਰ ਜਿਹੜੀ ਬੈਠ ਦੇਖੀ ਜਾਂਦੇ ਆ,
ਦੋ ਦੰਦ ਆ ਬਾਈ ਜੀ, ਪਹਿਲਣ ਵੱਛੀ ਆ, ਦਿਨ ਦੋ ਚਾਰ ਲੈ ਜੂਗੀ ਹਜੇ, ਸਾਫ ਸੁਥਰੀ ਹੈਗੀ।
ਕਿਆ ਦਿਨ ਲੈਂਦੀ ਆ? ਠੀਕ ਹੈ। ਥਣ ਗੁੱਲੇ ਵਾਲਾ।
ਹਾਂ ਜੀ, ਥਣ ਗੁੱਲੇ ਵਾਲਾ ਵਧੀਆ। ਬਾਕੀ ਫਿਟਿੰਗ ਫੁਟਿੰਗ ਦਿਖਾ ਦਿਓ ਤੁਹਾਨੂੰ, ਬਹੁਤ ਚੰਗੀ ਬਣੀ ਬੁਣੀ ਹੋਈ ਆ ਵੱਛੀ।
ਐਵਰੇਜ ਦੁੱਧ ਵਾਲੀ ਕਿੱਥੇ ਕੁ ਚੱਲ ਜੂ ਇਹ?
ਬਾਈ ਇਹ 12 ਕਿਲੋ ਟਾਈਮ ਦਾ ਦੇ ਦੂਗੀ।
24 ਕਿਲੋ ਵਾਲੀ ਹੈਗੀ ਆ।
ਹਾਂ, 24-25 ਕਿਲੋ ਖੁੱਲਾ ਦੇ ਦੂਗੀ। ਬਾਕੀ ਜਿਹੜਾ ਦੁੱਧ ਹੁੰਦਾ ਬਾਈ ਜੀ, ਉਹ ਹੁੰਦਾ ਕੇਰ ਦਾ, ਕਿਉਂਕਿ ਪਹਿਲਣ ਵੱਛੀ ਆ, ਨਾ ਤਾਂ ਮੈਂ ਚੋਈ ਆ।
ਠੀਕ ਹੈ। ਠੀਕ ਹੈ।
ਜੇ ਹੁਣ ਕੋਈ ਮੇਰੇ ਵਰਗਾ ਲਿਜਾ ਕੇ ਬੰਨ ਕੇ ਮੁੜ ਕੇ ਕੱਖ ਹੀ ਨਾ ਪਾਏ, ਫਿਰ ਪਾਈਆ ਨਹੀਂ ਦਿੰਦੀ। ਜੇ ਚੰਗੀ ਕੇਅਰ ਕਰੂ ਤਾਂ 28 30 ਵੀ ਚੋਲੂਗਾ, 20 ਤੋਂ ਤਾਂ ਖੁੱਲਾ ਦੇ ਦੂਗੀ ਬਾਈ।
20 ਤੋਂ ਪਾਰ ਮੰਨ ਕੇ ਲੈ ਜੇ। ਠੀਕ ਹੈ। ਰੇਟ ਇਹਦਾ ਬਾਈ ਜੀ ਕੀ ਰਹਿਣਾ?
ਬਾਈ ਜਿਹੜਾ ਇਹਦਾ ਮੁੱਲ ਆ ਹਾਂ ਨਾ ਦਾ 75,000 ਰੁਪਿਆ, ਮੰਗਾਉਣ ਨੂੰ 80 ਮੰਗਾ ਲਓ, 82 ਮੰਗਾ ਲਓ।
ਠੀਕ ਹੈ।
ਹਾਂ, 75,000 ਦੀ ਵੱਛੀ ਆਪਾਂ ਦੇ ਦਿਆਂਗੇ।
ਪਰ ਆਪਾਂ ਕਹਿੰਦਾ 75 ਦੇ ਦਾਂਗੇ, ਜਿੱਥੋਂ ਖਰੀਦੀ ਉਹਨਾਂ ਨੇ ਲੱਖ ਮੰਗਿਆ ਹੋਣਾ।
ਉਹ ਬਾਈ ਜੀ ਇੱਕ 20 ਮੰਗਦੇ ਸੀ ਪਹਿਲਾਂ।
ਜਾਇਜ਼ ਗੱਲ ਆ। ਸੋ ਇਹੀ ਕਹਿੰਦੇ ਬੁੱਟ ਤੇ ਸਿੱਖੂ 'ਚ ਫਰਕ ਹੁੰਦਾ।
ਆਪਾਂ ਨੇ ਵੇਚਣੀਆਂ ਨੇ ਵੀਰੇ, ਆਪਾਂ ਨੇ ਕਿਹੜਾ ਰੱਖਣੀਆਂ ਨੇ ਕਰਮਾਂ ਵਾਲੀਆਂ।
ਜਾਇਜ਼ ਗੱਲ ਆ।
ਹੁਣ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਅਸੀਂ ਦੁੱਧ ਪੀ ਲਾਂਗੇ, ਅਗਲਾ ਤਾਂ ਕਹਿੰਦਾ ਅਸੀਂ ਦੁੱਧ ਪੀ ਲਾਂਗੇ।
ਹਾਂ ਵੀ ਨਾ ਹੋਵੇਗਾ, ਆਪਾਂ ਪੈਸੇ ਲਾਏ, ਪੈਸੇ ਮੋੜ ਕੇ ਘਰੇ ਲਿਆਉਣੇ ਆ।
ਲਿਆਉਣੇ ਆ ਬਾਈ, 1000 2000 ਵਧਾ ਕੇ ਲਿਆਉਣੇ ਆ ਆਪਾਂ ਤਾਂ।
ਠੀਕ ਹੈ।
ਹਾਂਜੀ ਹਾਂ, ਸੂਆ ਦੂਜਾ ਬਾਈ ਜੀ, ਐ ਲੇਵਾ ਬਹੁਤ ਚੰਗਾ ਫਿਟਿੰਗ ਵਾਲਾ ਲੇਵਾ ਤਿਆਰ ਕਰੂਗੀ, ਤੇ ਜਿਹੜਾ ਬੋਡੀ weight ਆ ਉਹ ਵੀ ਬਹੁਤ ਚੰਗਾ ਹੈਗਾ।
3 ਨੰਬਰ ਵੈੜ ਦੇਖੀ ਜਾਂਦੇ ਆ, ਲੇਵਾ ਫਾੜੀ ਵਾਲਾ ਹਨਾ। ਠੀਕ ਹੈ। ਦੁੱਧ ਦੀ ਐਵਰੇਜ ਕੀ ਰਹਿਣ ਵਾਲੀ ਹੈ ਇਹਦੀ?
ਦੁੱਧ ਬਾਈ ਜੀ 22 ਕਿਲੋ ਦੁੱਧ ਮਾਲਕ ਨੇ ਦੱਸਿਆ, ਪਤਾ ਨਹੀਂ ਝੂਠ ਬੋਲਿਆ ਪਤਾ ਨਹੀਂ ਸੱਚ ਬੋਲਿਆ।
ਠੀਕ ਹੈ।
ਜਿਹੜਾ ਵੀਰ ਲੈ ਕੇ ਜਾਊਗਾ ਆਪਦਾ ਅੰਦਾਜ਼ਾ ਲਾ ਕੇ ਲੈ ਕੇ ਜਾਵੇ, ਮੈਂ ਗਾਰੰਟੀ ਪਾਈਆ ਦੀ ਨਹੀਂ ਦਿੰਦਾ ਕਿਸੇ ਦੀ।
ਜਾਇਜ਼ ਗੱਲ। ਐਵੇਂ ਗਾਰੰਟੀ ਕਹਿੰਦੇ ਸਹੁੰ ਖਾਈਏ ਜੀ ਦੀ ਨਾ ਪੁੱਤ ਦੀ ਨਾ ਧੀ ਦੀ।
ਲੋੜ ਹੀ ਨਹੀਂ ਬਾਈ, ਕੀ ਲੋੜ ਆ? ਅਗਲਾ ਮੁੜ ਕੇ ਕਹਿੰਦਾ ਤੂੰ ਕਿਹਾ ਸੀ ਬਾਈ ਇਹ 20 ਨਹੀਂ ਦਿੰਦੀ, 18 ਨਹੀਂ ਦਿੰਦੀ।
ਜਾਇਜ਼ ਗੱਲ।
ਆਪਦੀ ਇੱਥੋਂ ਅੱਖਾਂ ਨਾਲ ਜਾਂਚ ਕੇ ਲੈ ਕੇ ਜਾਓ, ਤੁਸੀਂ ਕਿੰਨਾ ਚੋਲੋਗੇ
ਪਰ ਆਪਾਂ ਜਦੋਂ ਪਸ਼ੂ ਲੈਂਦੇ ਹਾਂ, ਆਪਾਂ ਇਹ ਨਹੀਂ ਮਿਣਦੇ ਵੀ ਕਿੰਨਾ ਦਊਗੀ, ਆਪਾਂ ਤਾਂ ਥਾਣ ਦੇ।
ਨਾ। ਆਪਾਂ ਥਣ ਲੇਵੇ ਦੀ ਸਾਫ ਦੇਖਦੇ ਹਾਂ, ਉੱਪਰੋਂ ਬਣਾਵਟ ਦੇਖਦੇ ਆ, ਕਿਉਂਕਿ ਆਪਾਂ ਨੂੰ ਤਾਂ ਨਿਰਖ ਪਰਖ ਹੁੰਦੀ ਆ ਬਾਈ ਵੀ ਇੰਨਾ ਦੁੱਧ ਕੱਢੂਗੀ।
ਜਾਇਜ਼ ਗੱਲ ਆ। ਤੇ ਇਹਦਾ ਰੇਟ 3 ਨੰਬਰ ਦਾ
ਜਿਹੜਾ ਇਹਦਾ ਵੀਰੇ ਰੇਟ ਹੈਗਾ ਉਹ ਹੈਗਾ ਗਾ ਇਹਦਾ 65,000 ਰੁਪਈਆ, 62,000 ਦੀ ਵੱਛੀ ਆਪਾਂ ਦੇ ਦੇਣੀ, 20 ਦੀ ਐਵਰੇਜ ਵਾਲੀ।
20 ਦੀ ਐਵਰੇਜ ਵਾਲੀ, ਜੇ ਪੱਠੇ ਚੰਗੇ ਪਾਊਗਾ ਤਾਂ।
ਬਾਕੀ ਲੇਵਾ ਬਹੁਤ ਚੰਗਾ ਬਣਾਊਗੀ।
ਠੀਕ ਹੈ।
ਇਹ ਕਈ ਵਾਰ ਨਾ ਵੀਰ ਆਏ ਨਾ ਮੰਨਣ ਵੀ ਸਾਰੀਆਂ ਦੀ ਕਹੀ ਜਾਂਦੇ ਆ ਗਾਰੰਟੀ ਨਹੀਂ ਹੈਗੀ, ਗਾਰੰਟੀ ਨਹੀਂ ਹੈਗੀ, ਵੀ ਪਤਾ ਨਹੀਂ ਖੋਟੀਆਂ ਨਾ ਹੋਣ।
ਠੀਕ ਹੈ।
ਇਹ ਸਾਡੀ ਨਾ ਗਾਰੰਟੀ ਕਹਿਣ ਦਾ ਮਤਲਬ ਇਹ ਆ ਵੀਰੇ, ਮਗਰੋਂ ਲੋਕ ਪਰੇਸ਼ਾਨ ਬਹੁਤ ਕਰਦੇ ਆ,
ਮੁੜ ਕੇ ਠੱਗ ਚੋਰ ਐਰਾ ਵਗੈਰਾ।
ਬਾਹਲਾ ਕੁਛ ਕਮੈਂਟਾਂ 'ਚ ਪਤਾ ਨਹੀਂ ਕੀ ਕੀ ਕੁਛ ਬੋਲਦੇ ਆ, ਕਿਉਂਕਿ ਹੁਣ ਜਾ ਕੇ ਸਾਂਭ ਅਗਲਾ ਨਹੀਂ ਕਰਦਾ, ਵਪਾਰੀ ਦਾ ਕੀ ਕਸੂਰ ਆ ਉਹ 'ਚ।
ਜਾਇਜ਼ ਗੱਲ ਆ। ਉਹ ਜਾਇਜ਼ ਗੱਲ ਆ। ਤੇ 4 ਨੰਬਰ ਕਾਲੇ ਰੰਗ ਦੀ ਦੇਖੀ ਜਾਂਦੇ ਆ।
ਬਾਈ ਜੀ ਤੀਜਾ ਸੂਆ ਸੂਗੀ ਪਿਓਰ ਜਮਾ, ਗਰੰਟਡ, ਆਪਣੇ ਗਵਾਂਢ ਚੋਂ ਇੱਥੋਂ ਲਈ ਆ ਜਮਾ।
ਜਾਇਜ਼ ਗੱਲ ਆ।
ਪਹਿਲਾਂ ਆਪਾਂ ਹੀ ਦਿੱਤੀ ਸੀਗੀ ਤੋੜ।
ਤੀਜਾ ਸੂਆ ਸੂੰਦੇ ਆ, ਦੁੱਧ ਦੀ ਐਵਰੇਜ ਜੀ?
ਜਿਹੜੀ ਤੀਜੇ ਆ ਬਾਈ, ਤੀਜੇ ਕਹਿ ਕੇ ਦੇਣੀ ਹੈ, ਜਿਹੜੀ ਪਹਿਲਣ ਉਹ ਪਹਿਲਣ ਕਹਿ ਕੇ ਦੇਣੀ ਹੈ।
ਐਵਰੇਜ ਕਿੱਥੇ ਕੁ ਚੱਲੂ ਮੈਕਸੀਮਮ ਇਹ?
ਬਾਈ ਜੀ, 16 ਕਿਲੋ ਦੁੱਧ ਚੋਇਆ ਹੋਇਆ ਇਹਦਾ।
ਠੀਕ ਹੈ।
ਅੱਗੇ ਕਈ ਵਾਲਾ 20 ਚੋਲੇ, 18 ਚੋਲੇ, 5 ਚੋਲੇ, ਉਹ ਅਗਲੇ ਦੀ ਸੇਵਾ ਕੀ।
ਰੇਟ ਕਿੱਥੇ ਕੁ ਰਹਿ ਜੂ ਇਹਦਾ?
ਜਿਹੜਾ ਇਹਦਾ ਮੁੱਲ ਆ ਬਾਈ ਜੀ, 55,000 ਦੀ ਆਪਾਂ ਦੇ ਦਿਆਂਗੇ।
55,000 ਦੀ, ਤੀਜਾ ਸੂਆ ਸੂੰਦੀ ਆ, ਜਰਸੀ ਦਾ ਕ੍ਰਾਸ ਆ ਦੁੱਧ।
ਜਰਸੀ ਦਾ ਕ੍ਰਾਸ, ਪਿੰਡਾ ਦਿਖਾ ਦੇ ਵੀਰੇ, ਜਮਾ ਕਾਗਜੀ ਬਦਾਮ ਵਰਗਾ ਪਿੰਡਾ, ਨਿਰੇ ਦੁੱਧ ਵਾਲੀ ਵੱਛੀ ਆ ਲੈ।
ਜਾਇਜ਼ ਗੱਲ ਆ। ਤੇ ਰੇਟ ਸਿਰਫ 55
ਠੰਡੀ ਸੀਲ ਬਰਫ ਵਰਗੀ ਜਮਾ, ਐਂ ਬਹਿ ਜਾ ਇੱਥੇ ਚਾਹੇ, ਕੋਈ ਵਾਸਤਾ ਹੀ ਨਹੀਂ, ਕੋਈ ਨਾ ਲੱਤ ਨਾ ਕੋਈ ਛੜ, ਪਤਾ ਵੀ ਨਹੀਂ ਵਿਚਾਰੇ।
ਲੈ ਚਲੋ ਬੰਨ ਦੇ ਨੂੰ। ਤੇ ਇਹ ਸੀਗੀ ਚੌਥੇ ਨੰਬਰ ਤੇ, 55,000 ਦੇ ਵਿੱਚ ਦੁੱਧ ਪੀਂਦੇ ਕਰ ਦਾਂਗੇ ਆਪਾਂ।
ਮੈਂ ਕਿਹਾ ਜੀ ਪੂਰੀ ਟੌਪ ਕਲਾਸ ਵੱਛੀ ਆ, ਨਾਲੇ ਫੈਟ ਵੀ ਚੰਗੀ ਆਊਗੀ ਇਹਦੀ।
ਅੱਗੇ ਛੇਵਾਂ ਨੰਬਰ ਸਿੰਗਾਂ ਵਾਲੀ ਵੈੜ ਦੇਖਦੇ ਆ। ਛੇਵਾਂ ਨੰਬਰ ਕ੍ਰਾਸ ਆ ਗਈ ਜਰਸੀ 'ਚ, ਹਨਾ?
ਹਾਂ ਬਾਈ, ਇਹਨੂੰ ਜਰਸੀ ਕਹਿ ਲਓ, ਸਾਹੀਵਾਲ ਕਹਿ ਲਓ, ਠੰਡੀ ਬਥੇਰੀ ਆ ਲਓ।
ਠੀਕ ਹੈ।
ਕਈ ਵੀਰ ਐ ਨਾ ਸੋਚਣ ਵੀ ਸਿੰਗਾਂ ਵਾਲੀ ਆ, ਕੋਈ ਮਾਰਨ ਮੂਰਨ ਦਾ ਉਹ ਚੀਜ਼ ਦੀ ਬੇਫਿਕਰ ਰਹਿਣ।
ਠੀਕ ਹੈ। ਬਾਕੀ ਜਿਵੇਂ ਛੋਟੇ ਪੜਤਲੇ ਗਾਈਆਂ ਹੁੰਦੀਆਂ, ਇਹ ਥੋੜਾ ਬੱਚੇ ਜ਼ਿਆਦਾ ਕਰਦੇ ਹੁੰਦੇ ਆ।
ਹਾਂ, ਇਹ ਬੱਚੇ ਦਾ ਥੋੜਾ ਜਿਹਾ ਹੁੰਦਾ ਹੀ, ਇਹਨੂੰ ਕ੍ਰਾਸ ਨਸਲ ਹੁੰਦੀ ਨਾ ਜਿਹੜੀ, ਤੇ ਥੋੜਾ ਜਿਹਾ ਬੱਚੇ ਦਾ ਕਰਦੀਆਂ ਹੁੰਦੀਆਂ ਨੇ।
ਠੀਕ ਹੈ।
ਕੋਈ ਮਾਰਦੀ ਨਹੀਂ, ਕੋਈ ਸਿੰਗਾਂ ਵਾਲੇ ਤੋਂ ਡਰਨ ਦੀ ਲੋੜ ਨਹੀਂ।
ਸੂਆ। ਠੀਕ ਹੈ।
ਥਣ ਲੇਵਾ ਦਿਖਾ ਦੇ, ਅਮਰੀਕਣਾ ਵਰਗਾ ਜਮਾ।
ਦੁੱਧ ਕਿੱਥੇ ਕੁ ਚੱਲ ਜੂ?
ਦੁੱਧ ਬਾਈ ਦੂਜਾ ਸੂਆ ਸੂੰਦੀ ਆ ਇਹ।
ਠੀਕ ਹੈ।
ਪਹਿਲਣ ਦਾ ਦੁੱਧ 12 ਕਿਲੋ ਦਿੱਤਾ ਹੋਇਆ, ਆਪਾਂ 20 ਨਹੀਂ ਕਹਿੰਦੇ, 18 ਨਹੀਂ ਕਹਿੰਦੇ।
12 13 ਵਾਲੀ ਹੈਗੀ ਹੈ।
ਹਾਂ ਨਹੀਂ ਬਾਈ, ਕੀ ਫਾਇਦਾ ਤੇ ਝੂਠ ਬੋਲਣ ਦਾ ਯਾਰ, ਕਿਸੇ ਨੂੰ ਗੁੰਮਰਾਹ ਕਰਕੇ ਦੇ ਦੋ, ਅਗਲਾ ਪਤਾ ਨਹੀਂ ਕਿਵੇਂ ਪੈਸੇ ਇਕੱਠੇ ਕਰਕੇ ਲਿਆਉਂਦਾਗਾ।
ਠਿਕਰੀ ਨਹੀਂ ਇਕੱਠੀ ਹੁੰਦੀ 50,000।
ਹਾਂ, ਅਗਲੇ ਤੋਂ ਆਪਾਂ ਇੱਥੇ ਝੂਠ ਬੋਲ ਕੇ ਦੇ ਦੋ, ਕੀ ਫਾਇਦਾ? ਆਪਾਂ ਤਾਂ ਕਹਿੰਦੇ ਸਾਫ ਸੁਥਰਾ ਕਾਰੋਬਾਰ ਕਰੋ, ਨਾ ਲਾਂਭਾ ਲਓ, ਇੱਥੋਂ ਠਣਕਾ ਕੇ ਲੈ ਜਾਓ।
ਰੇਟ ਇਹਦਾ ਕੀ ਹੈ?
ਬਾਈ ਜੀ, ਇਹ 47,000 ਦੀ ਵੱਛੀ ਦੇ ਦਾਂਗੇ ਆਪਾਂ।
ਕੱਚੀ ਕੱਚੀ ਹੈ ਕਹਿੰਦੇ, ਡੂਮਣਾ ਮਖਿਆਲੀ ਥੱਲੇ।
ਮੈਂ ਕਿਹਾ ਥੱਲੋਂ ਬਹੁਤ ਸੋਹਣੀ ਬਣੂਗੀ।
ਠੀਕ ਹੈ। ਅੱਗੇ ਅੰਦਰ ਆਪਾਂ ਵਹਿੜਾਂ ਦੇਖੀ ਜਾਂਦੇ ਜਿਹੜੀਆਂ।
ਹਾਂਜੀ, ਅੱਗੇ ਐ ਸ਼ਹਿਰ ਆ ਗਈ ਬਾਈ ਜੀ।
ਠੀਕ ਹੈ। ਇਹ ਗੱਭਣ ਆ, ਹਨਾ?
ਹਾਂਜੀ, ਗੱਭਣ ਆ ਬਾਈ।
ਕੈ ਦਿਨ ਕੱਢ ਜੂਗੀ?
ਦਿਨ ਅਜੇ ਹਫਤਾ ਲੈ ਜੂਗੀ ਵੀਰੇ, ਵੱਡੀ ਵਹਿੜ ਆ, ਫਾਰਮ ਦੇ ਟਾਈਪ ਦੀ ਵੱਛੀ ਹੈਗੀ।
ਦੁੱਧ ਕਿੰਨੇ ਕੁ ਐਵਰੇਜ ਚੱਲ ਜੂਗੀ?
ਦੁੱਧ ਬਾਈ ਜਿਹੜੇ ਦੀ ਇਹਦੀ ਬਣਾਵਟ ਆ, ਉਹ ਤੋਂ ਤਾਂ ਅੰਦਾਜ਼ਾ ਹੈਗਾ ਵੀ ਇਹ ਦੁੱਧ ਦੇਊਗੀ 32 33 ਕਿਲੋ।
ਠੀਕ ਹੈ। ਠੀਕ ਹੈ।
ਪਰ ਦੁੱਧ ਅੱਗੇ ਕੀਰ ਦਾ ਹੈਗਾ ਵੀਰਾਂ ਦਾ, ਪਰ ਚੀਜ਼ ਤੋਂ ਪਾਰ ਵਾਲੀ ਤਾਂ ਖੁੱਲੀ ਹੈਗੀ ਆ ਮਾਲਕ ਨੇ ਦੱਸ।
ਇਹਦਾ ਰੇਟ ਕੀ ਰਹਿਣਾ ਹੈਗਾ?
ਜਿਹੜਾ ਇਹਦਾ ਰੇਟ ਆ ਬਾਈ ਜੀ, ਉਹ ਤਾਂ ਹੈਗਾ ਲੱਖ ਰੁਪਈਆ।
ਠੀਕ ਹੈ।
5000 ਰੁਪਈਆ ਆਪਾਂ ਛੋੜ ਕਰ ਦਾਂਗੇ, 95,000 ਦੀ ਵੱਛੀ ਦੇ ਦਿਆਂਗੇ। ਵੀਰ ਬਣ ਕੇ 90 ਵਾਲਾ ਜਾਂ 92 ਵਾਲਾ ਖੇਚਲਾ ਨਾ ਕਰਿਓ।
ਠੀਕ। ਕੱਲੀ ਕੱਚੀ ਕੱਚੀ ਆ, ਹਨਾ?
ਹਾਂ, ਬਸ ਮਾਨਤਾ ਨਹੀਂ ਇਹਦੇ ਚ, 5-400 ਛੋੜ ਹੋ ਜੂਗੀ ਯਾਰ।
ਬਾਕੀ ਪਲਾਈਆਂ ਪਲੂਈਆਂ ਬਹੁਤ ਆ, ਕੱਦ ਕਾਠ ਬਹੁਤ ਜ਼ਿਆਦੇ ਆ।
ਅੱਜ ਤੋਂ ਇੱਕ ਮਹੀਨੇ ਨੂੰ, ਡੇਢ ਮਹੀਨੇ ਨੂੰ ਜਦੋਂ ਠੰਡ ਉਤਰੇ ਮਾੜੀ ਜੀ, ਆਪਾਂ ਇੱਕ ਦਸ ਦੀ, ਇੱਕ 15 ਦੀ ਆਪ ਲੈਣ ਲੱਗ ਜਾਂਗੇ ਇਹ ਜੀ ਵੱਛੀ।
ਵੱਛੀ ਪਲੀ ਪੁਲੀ ਸਾਫ ਬਹੁਤ ਆ, ਹਨਾ?
ਬਹੁਤ ਸਾਫ ਆ ਬਈ।
ਠੀਕ ਹੈ। ਤੇ ਅੱਗੇ ਆ ਗਈ ਜਰਸੀ ਨਾਲ।
ਜਰਸੀ ਵੱਡੇ ਬੋਡੀ ਵੇਟ ਦੀ ਆ ਬਾਈ।
ਠੀਕ ਹੈ।
ਅਗਲਾ ਕਹਿੰਦਾ ਪੰਜਾਬ ਵਾਲੀ ਜਰਸੀ।
ਠੀਕ ਹੈ।
ਦੰਦਾਂ 'ਚ ਦਿਖਾ ਦੇ ਵੀਰੇ, ਪਿਓਰ ਚੌਕੀ ਆ।
ਠੀਕ ਹੈ।
ਦੰਦੀ ਲਗਾ ਦੇ ਭਲਦਾ, ਪਿਓਰ ਚੌਕੀ ਆ ਜਮਾ।
ਠੀਕ ਹੈ।
ਤੋਰ ਪੁੱਤ।
ਕੱਚੀ ਲੱਗ ਜਾ ਮਹੀਨੇ ਦੇ ਆਸ-ਪਾਸ ਦੀ।
ਬਾਈ ਇਹ 20 ਦਿਨ ਪਏ ਆ ਪੂਰੇ।
ਠੀਕ ਹੈ।
ਜਿਹੇ ਜਿਹੇ 20 ਦਿਨ ਪਏ ਆ, ਉਹੋ ਜਿਹੇ ਅੱਜ ਆਪਾਂ ਮੰਦੀ ਦੇ ਦਾਂਗੇ।
ਠੀਕ ਹੈ। ਰੇਟ ਇਹਦਾ ਕੀ ਰਹੂ ਅੱਜ ਦਾ?
ਬਾਈ ਜੀ, ਜਿਹੜਾ ਅੱਜ ਦਾ ਰੇਟ ਹੈ ਇਹਦਾ, 65,000 ਦੀ ਵੱਛੀ ਦੇ ਦਾਂਗੇ।
ਪਰ ਜਿੱਦੇ ਤਿਆਰ ਹੋਈ ਉਹਦੇ ਮਾਝੀ ਮਾਝੀ ਕਰੂ।
ਮੈਂ ਕਿਹਾ ਬਾਈ 80,000 ਤੋਂ ਪਾਰ ਵਾਲੀ ਵਹਿੜ ਆ।
ਠੀਕ ਹੈ।
ਆਪਾਂ ਵੇਚਣੀਆਂ ਨੇ, ਇਹਦੇ ਥਾਂ ਤੇ ਕਰਮ ਵਾਲੀ ਕੋਈ ਹੋਰ ਆ ਕੇ ਲੱਗ ਜੂਗੀ ਭਾਗਾਂ ਵਾਲੀ।
ਠੀਕ ਹੈ। ਸੋ ਕੋਈ ਵੀਰ ਛੋਟੀ ਮੰਨ ਕੇ ਨਾ ਆਵੇ ਵੀ ਅਸੀਂ ਜਰਸੀ ਲੈਤੀ, ਜਦੋਂ ਵੱਡੀ ਵਹਿੜ ਰੇਟ 65 ਕਰਿਆ।
65,000 ਰੁਪਇਆ ਬਾਈ ਅੱਜ ਦਾ ਰੇਟ ਆ।
15 ਦਿਨ ਖੜ ਗਈ, ਫੇਰ ਆ ਕੇ ਬੰਦਾ ਕਹੇ 65 ਦਿੰਦੇ ਆ।
ਨਹੀਂ, ਫੇਰ ਤਾਂ ਵੀਰੇ 85 ਵਾਲੀ ਆ।
ਜਾਇਜ਼ ਗੱਲ ਆ। ਤੇ ਥੱਲੇ ਨਾਲਾ ਨੂਲਾ ਦੇਖੋ। ਤੇ ਇੱਕ ਗੱਲ ਹੋਰ ਆ, 65,000 ਦਾ ਭਾਅ, ਕੱਦ ਕਾਠ ਤੇ ਲੇਵਾ ਫਿੱਟ ਫਾਟ ਜਮਾ। ਜਦੋਂ ਚੀਜ਼ ਮੂਹਰੇ ਮੰਨ ਕੇ ਚੱਲੋ ਵੀ ਮੋਟਰਸਾਈਕਲ ਬੁਲਟ ਖੜਾ ਤਾਂ ਤਾਰੀਫ ਕਰੀ ਜਾਂਦੀ ਹੈ ਜਮਾ, ਤੇ ਸਾਫ ਸੁਥਰੀ ਜਮਾ, ਫਾੜੀ ਵਾਲਾ ਲੇਵਾ ਹਨਾ।
ਟੌਪ ਕਲਾਸ ਆ ਵੀਰੇ, ਕੋਈ ਥਣ ਘੱਟ ਵੱਧ ਜਾਂ ਕੋਈ ਹੋਰ ਆ ਲੇਵਾ, ਜਿਵੇਂ ਲੇਵਾ ਤਿਆਰ ਕਰਦੀ ਤੁਰੀ ਆਉਂਦੀ ਆ ਕਰਮਾਂ ਵਾਲੀ।
ਠੀਕ ਹੈ।
ਪੂਰਾ ਸੋਹਣਾ ਲੇਵਾ ਤਿਆਰ ਕਰੂਗੀ। ਜਿਹੜੇ ਵੀਰ ਕੱਚੀਆਂ ਗਾਵਾਂ ਲੈ ਕੇ ਪਾਲਦੇ ਆ ਜਾਂ 20 ਦਿਨ ਸਾਂਭ ਕੇ ਵੇਚਦੇ ਆ, ਉਹਨਾਂ ਦੀ ਬੈਨੀਫਿਟ ਵਾਲੀ ਚੀਜ਼ ਹੈ।
ਠੀਕ ਹੈ। ਅੱਗੇ ਇਹਦੇ ਨਾਲ ਦੇਖੀਏ ਨਾ ਡੱਬੀ ਆਪਾਂ।
ਤੋਰ ਪੁੱਤ, ਇੱਕ ਹਫ਼ਤਾ ਬਾਕੀ ਆ, ਚਾਰ ਦੰਦ ਇਹ ਆ ਬਈ ਪਿਓਰ। ਜਿਹੜੀ ਆਪਾਂ ਚੌਕੀ ਕਹਾਂਗੇ ਉਹ ਚੌਕੀ ਹੋਊਗੀ ਵੀਰੇ।
ਚਾਰ ਦੰਦ, ਚਾਰ ਦੰਦ, ਪਹਿਲਾ ਸੂਆ
ਪਹਿਲਣ ਵੀਰੇ, ਪਹਿਲਣ।
ਤੇ ਸਾਫ ਸੁਥਰੀ, ਕੱਦ ਕਾਠ ਬਹੁਤ ਜ਼ਿਆਦਾ ਹੈ ਹਨਾ।
ਮਾਂ ਕੱਦ ਕਾਠ ਵੱਡੇ ਬੋਡੀ weight ਦੀ ਆ।
ਸੋ ਦੇਖੋ।
ਡੇਅਰੀ ਫਾਰਮ ਦੇ ਫੁੱਲ ਕੰਮ ਦੀ ਆ ਜਾਂ ਫਾਰਮ ਕਰਦੇ ਆ ਜਿਹੜੇ ਵੀਰ, ਮਸ਼ੀਨੀ ਥਣ ਲੱਗਿਆ।
ਠੀਕ ਹੈ।
ਮਾੜੀ ਮਾੜੀ ਸਵੈਲਿੰਗ ਪਾਉਣ ਲੱਗੀ, ਭਲਾ ਪਹਿਲਾਂ ਵੱਛੀਆਂ ਪਾਉਂਦੀਆਂ ਹੁੰਦੀਆਂ।
ਇਹਦਾ ਰੇਟ ਕੀ ਦੱਸਿਆ ਆਪਾਂ?
ਬਾਈ ਜੀ, ਜਿਹੜਾ ਇਹਦਾ ਮੁੱਲ ਹੈਗਾਗਾ ਉਹ ਹੈਗਾਗਾ 77,000 ਰੁਪਿਆ, 75,000 ਰੁਪਿਆ ਆਪਾਂ ਇਹਦਾ ਲੈ ਲਾਂਗੇ ਵੱਛੀ ਦਾ ਨੈਟ।
ਚਾਰ ਦੰਦ, ਪਹਿਲਾ ਸੂਆ ਸੂੰਦੀ ਆ।
ਹਾਂ ਜੀ।
ਚਾਰ ਦੰਦ, ਪਹਿਲਾ ਸੂਆ ਸੂੰਦੀ ਪਈ ਹੈਗੀ ਤੇ ਸਾਫ ਸੁਥਰੀ, ਪਲੀ ਪੁਲੀ ਬਹੁਤ ਜ਼ਿਆਦਾ ਆ।
ਦਿੰਦਾ ਨਹੀਂ ਵੀਰੇ ਕੋਈ 75,000 ਦੀ ਐਡੀ ਵੱਛੀ।
ਠੀਕ ਹੈ। ਤੇ ਜਿਹੜੀ ਨਾਲ
ਚਲੋ ਵੀਰੇ, ਵੀਡੀਓ ਲੰਮੀ ਹੋ ਜਾਂਦੀ ਹੈ ਜ਼ਿਆਦਾ।
ਠੀਕ ਹੈ।
ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਮਾਲ ਜ਼ਿਆਦਾ ਵੀਡੀਓ ਲੰਮੀ ਹੋ ਜਾਂਦੀ ਹੈ। ਜਿਹੜੀ ਆ ਬੈਠ ਬੈਠੀ ਹੈ ਵੀਰੇ, 12 ਕਿਲੋ ਦੁੱਧ ਦਾ ਬੱਚਾ ਮੰਗ ਰਿਹਾ ਹੈਗਾ।
ਠੀਕ ਹੈ। ਠੀਕ ਹੈ।
ਤਾਜੀ ਸੂਈ ਹੋਈ ਆ, ਮੁੱਲ ਇਹਦਾ 55,000 ਰੁਪਿਆ।
ਠੀਕ ਹੈ।
ਜਿਹੜੀ ਆਹ ਵੱਛੀ ਆ, ਇਹਦੇ ਥੱਲੇ 14 ਕਿਲੋ ਦੁੱਧ ਹੈਗਾ, ਬੱਚਾ ਬੈਠਾ ਮਗਰ, ਬੱਚਾ ਹੈਗਾ ਇਹਦੇ ਵੀਰੇ।
ਰੇਟ ਇਹਦਾ?
ਇਹਦਾ 55,000 ਰੁਪਿਆ।
ਸਿੰਗਾਂ ਵਾਲੀ ਆ ਗਈ।
ਜਿਹੜੀ ਇਹ ਸਿੰਗਾਂ ਵਾਲੀ ਖੜੀ ਆ ਵੀਰੇ, ਇਹਨੇ 10 ਕਿਲੋ ਦੁੱਧ ਪਹਿਲਾਂ ਦਾ ਦਿੱਤਾ ਹੋਇਆ, ਥਣ ਲੇਵੇ ਦੀ ਪੂਰੀ ਸਾਫ ਆ।
ਗੱਭਣ ਆ ਹਨਾ।
ਐਤਕੀ ਦੁੱਧ 13-14 ਕਿਲੋ ਪਾ ਦੂਗੀ, ਗੱਭਣ ਆ ਗਈ ਵੀਰੇ। ਇਹਦਾ ਜਿਹੜਾ ਹਾਂ ਇਹਨਾਂ ਦਾ ਮੁੱਲ ਆ ਉਹ 42,000 ਰੁਪਿਆ ਵੀਰੇ।
42,000 ਰੁਪਇਆ। ਤੇ ਅੱਗੇ ਜਿਹੜੀ ਆ
ਅੱਗੇ ਕਾਲੇ ਰੰਗ ਦੀ ਵੱਛੀ ਆ ਵੀਰੇ, ਮਗਰ ਵੀ ਬੱਚਾ ਹੈਗਾ, ਦੁੱਧ 14 ਕਿਲੋ ਤਿਆਰ ਹੈਗਾ। ਇਹਦਾ ਮੁੱਲ ਹੈਗਾ 60,000 ਰੁਪਿਆ, 2000 ਛੋਟ ਕਰ ਦਿਆਂਗੇ।
ਅੱਗੇ ਮੱਝ।
ਅੱਗੇ ਮੱਝ ਗੱਭਣ ਹੈਗੀ ਵੀਰੇ, ਸੂਣ ਵਾਲੀ ਆ।
ਠੀਕ ਹੈ।
ਹੈ ਪੁੱਛੋ ਨੰਡੀ ਹੈਗੀ, ਥੱਲੇ ਵੀ ਦੀ ਸਾਫ ਆ ਪੂਰੀ।
ਕਿੰਨੇ ਦਿਨ ਕੱਢਦੀ ਹੈ?
ਹੈ 10-12 ਦਿਨਾਂ ਦੀ ਕੱਚੀ।
ਰੇਟ ਇਹਦਾ?
ਰੇਟ ਇਹਦਾ 65,000 ਰੁਪਿਆ ਬਾਈ, 65,000 ਦੀ ਦੇ ਦਿਆਂਗੇ, ਦਾ ਮੁੱਲ ਨਹੀਂ ਕੋਈ।
64 ਵਾਲਾ ਫੋਨ ਨਾ ਲਾਵੇ।
ਹਾਂ, ਨਾ ਲਾਵੇ ਵੀਰ ਬਣ ਕੇ, ਆਪਾਂ ਤਾਂ ਆਪਣੇ ਮੁੱਲ ਹੀ ਬਰਾਬਰ ਦੇ ਆ ਬਾਈ।
ਸੋ ਫਿਰ 65,000 ਦੇ ਵਿੱਚ ਮੱਝ ਸੂਣ ਵਾਲੀ, ਦੁੱਧ 10 ਕਿਲੋ ਦੇ ਦੂ।
ਦੁੱਧ 10 ਕਿਲੋ ਦੇ ਦੂ, ਸਿੰਗ ਸੱਪੇ ਦੀ ਪੂਰੀ ਸਾਫ ਆ ਬਾਈ।
ਠੀਕ ਹੈ। ਸੋ 65,000 ਦੇ ਵਿੱਚ ਜਮਾ ਜਿਹੜੇ ਕਹਿੰਦੇ ਮੱਝ 65,000 ਵਾਲੀ YouTube ਦੇ ਪੋਤੜੇ ਫਰੋਲ ਦਿਓ, Dhillon Dairy Farm ਤੇ ਮੈਨੂੰ ਨਹੀਂ ਮਿਲਦੀ ਕਿਤੇ 65,000 ਦੀ ਮੱਝ ਸੂਣ ਵਾਲੀ ਜਮਾ। ਅੱਗੇ ਆ ਜਾਓ, ਅੰਦਰ ਝਲਕ ਮਰਾ ਦੀ ਆਪਾਂ ਹੋਰ।
ਤੋਕੜ ਗੱਭਣ ਵੀਰੇ, 4 ਮਹੀਨੇ ਦੀ ਗੱਭਣ, ਮਗਰ ਕੱਟਾ ਹੋ ਖੜਾ ਸਾਹਮਣੇ।
ਅੱਛਾ, ਪੱਠੇ ਖਾਈ ਜਾਂਦਾ।
ਹਾਂ, ਦੁੱਧ 6 ਕਿਲੋ ਆ, 5 ਕਿਲੋ ਖੁੱਲਾ, ਚਾਹੇ 10 ਵਾਰੀ ਮਿਲ ਲੇ ਬੰਦਾ ਠੰਡਾ ਕਰ।
2.5 ਕਿਲੋ ਟਾਈਮ ਦਾ
ਹਾਂ, ਦੁੱਧ 6 ਕਿਲੋ, ਆਪਾਂ 5 ਕਿਲੋ ਕਹਿੰਦੇ ਆ।
ਰੇਟ ਇਹਦਾ?
ਜਿਹੜਾ ਦਾ ਰੇਟ ਆ ਬਾਈ ਜੀ 65,000 ਰੁਪਿਆ, 1000 ਰੁਪਿਆ ਛੋੜ ਕਰ ਦਿਆਂਗੇ, 64,000 ਦੀ ਹੋ ਜੂ।
ਚੈੱਕ ਕਰਾ ਕੇ ਦੇਵਾਂਗੇ।
ਚੈੱਕ ਕਰਾ ਕੇ ਦੇਵਾਂਗੇ, ਇੱਥੋਂ ਚੈੱਕ ਕਰਾ ਕੇ ਲੈ ਕੇ ਜਾਓ, ਲਾਂਭਾ ਚੱਲਣਾ ਨਹੀਂ।
5000 ਦਾ ਕੱਟਾ ਮਗਰ।
5000 ਦਾ ਕੱਟਾ ਇਹਦੇ ਮਗਰ।
ਇਹਦੇ ਮਗਰ।
ਪਲੂਣ ਕੱਟੀ ਆ ਵੀਰੇ, 10 ਕਿਲੋ ਬੋਲੀ ਤਿਆਰ ਆ, ਕੱਟੀ ਮਗਰ ਆ ਇਹਦੇ।
ਠੀਕ ਹੈ।
ਮੁੱਲ 80,000 ਰੁਪਿਆ।
ਠੀਕ ਹੈ।
ਬਾਕੀ ਇਹ ਦੋਨੇ ਮਈਆਂ ਸੇਲ ਹੋਈਆਂ ਹੋਈਆਂ ਨੇ।
ਠੀਕ ਹੈ। ਸੋ 9815569107, ਜੱਗੀ ਡੇਅਰੀ ਫਾਰਮ ਬਰਨਾਲਾ, ਜਦੋਂ ਮਰਜ਼ੀ ਪਹੁੰਚੋ ਪਸ਼ੂ।